ਵੀਰੇ, ਅੱਗੇ ਜਾ ਕੇ ਅਸੀਂ ਜਦ ਖੜਦੇ ਆ, ਸਾਡੇ ਉੱਪਰ ਅੱਥਰੂ ਗੈਸ ਦੇ ਗੋਲੇ ਛੱਡਦੇ ਨੇ, ਪਲਾਸਟਿਕ ਵਾਲੀਆਂ ਗੋਲੀਆਂ ਛੱਡਦੇ ਨੇ। ਆਹ ਵੱਜੀ ਆ ਮੇਰੇ ਗੋਲੀਆਂ।
ਉਹ ਖੜੇ ਬੰਦਿਆਂ ਤੇ ਸਵੇਰੇ ਉਹਨਾਂ ਨੇ ਗੋਲੇ ਸਿੱਟੇ ਅੱਥਰੂ ਗੈਸ ਦੇ, ਦੂਜੇ ਬੰਬ ਸਿੱਟੇ, ਕਈ ਬੰਦੇ ਫੱਟੜ ਹੋਏ ਸਾਡੇ। ਇੱਕ ਦੀ ਗੱਲ੍ਹ ਪੱਟ ਗਈ ਵੀਰੇ ਇੱਥੋਂ। ਇਹਨਾਂ ਦਾ ਵੀਰੇ ਸਰਕਾਰ ਆ ਜਿਹੜੀ ਜਮਾਂ ਗਿਰ ਚੁੱਕੀ ਆ, ਹਰਿਆਣਾ ਸਰਕਾਰ, ਇਹ ਖੱਟੜ ਸਰਕਾਰ। ਜੇ ਬਾਈ ਅੱਜ ਦੀਪ ਸਿੱਧੂ ਜਿੰਦਾ ਹੁੰਦਾ ਵੀਰੇ, ਤਾਂ ਇਹਨਾਂ ਦੇ ਬੈਰੀਕੇਡ ਪੱਟ ਕੇ ਅੱਜ ਅੱਗੇ ਹੁੰਦੇ ਵੀਰੇ। ਪੁਲਿਸ ਨੂੰ ਥੋੜ੍ਹੀ ਜਿਹੀ ਸ਼ਰਮ ਚਾਹੀਦੀ ਆ ਮਾੜੀ ਮੋਟੀ ਵੀਰੇ।
ਉਹਨਾਂ ਨੂੰ ਸਾਹ ਆਉਣਾ ਵੀ ਬਹੁਤ ਔਖਾ ਲੱਗਦਾ।
ਹੁਣ ਤਾਂ ਕਹਿੰਦੇ ਲੋਕਤੰਤਰ ਆ ਵੀਰੇ, ਕਿੱਥੇ ਆ ਲੋਕਤੰਤਰ? ਦਿਖ ਤਾਂ ਰਿਹਾ ਨਹੀਂ ਕਿਤੇ ਲੋਕਤੰਤਰ।
ਡੈਮੋਕ੍ਰੇਸੀ ਦਾ ਜ਼ਮਾਨਾ ਹਰੇਕ ਦਾ।
ਡੈਮੋਕ੍ਰੇਸੀ ਕਿੱਥੇ ਆ ਵੀਰੇ? ਡੈਮੋਕ੍ਰੇਸੀ ਅੱਜ ਕੱਲ੍ਹ ਕਹਿੰਦੇ ਆ ਲੋਕਤੰਤਰ
ਹਾਂ, ਡੈਮੋਕ੍ਰੇਸੀ ਦਾ ਜ਼ਮਾਨਾ, ਹਰੇਕ ਆਪਣੀ ਗੱਲ ਰੱਖ ਸਕਦਾ। ਇਹ ਇਹਨਾਂ ਨੇ ਦੇਖ ਲਓ ਹੁਣ ਤੁਹਾਡੇ ਸਾਹਮਣੇ, ਡੈਮੋਕ੍ਰੇਸੀ ਵਾਲਾ ਤਾਂ ਕੋਈ ਸੀਨ ਹੀ ਨਹੀਂ ਕਰਿਆ ਹੈਗਾ। ਟਾਰਗੇਟ ਕਰ ਰਹੇ ਨੇ ਸਾਨੂੰ ਬਿਨਾਂ ਗੱਲ ਤੋਂ ਹੀ, ਖੜੇ ਬੰਦਿਆਂ ਨੂੰ ਵੀ।
ਵੀਰੇ। ਇੱਦਾਂ ਬਣਾਇਆ ਪਿਆ ਜਿੱਦਾਂ ਉਰੇ ਨਾ ਪਾਕਿਸਤਾਨ ਦਾ ਬਾਰਡਰ ਲੱਗਿਆ ਵਾ ਹੁੰਦਾ। ਤੇ ਭਗਵੰਤ ਮਾਨ ਦੀ ਸਰਕਾਰ ਵੀ ਇੰਨੀ ਗਿਰ ਚੁੱਕੀ ਆ ਹਨਾ ਵੀ ਪਿੱਛੇ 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 ਉਹਨਾਂ ਨੇ ਬੈਰੀਕੇਡ ਲਾਏ ਹੋਏ ਨੇ, ਇੱਥੇ ਪਾਣੀ ਵੀ ਨਹੀਂ ਆਉਣ ਦੇ ਰਹੇ ਵੀਰੇ।
ਰੋਕਣ ਵੀ ਲੱਗੇ ਵੀਰੇ, ਪਿੱਛੇ ਪਹਿਲਾਂ ਪਾਣੀ ਨਹੀਂ ਆਉਣ ਦਿੱਤਾ, ਲੰਗਰ ਵੀ ਰੋਕਿਆ ਗਿਆ ਪੰਜਾਬ ਪੁਲਿਸ ਵੱਲੋਂ।
ਭਗਵੰਤ ਮਾਨ ਦੀ ਸਰਕਾਰ ਵੀ ਇੰਨੀ ਗਿਰ ਚੁੱਕੀ ਆ। ਇੱਥੇ ਵੀਰੇ ਡਰੋਨ ਆ ਕਿਵੇਂ ਸਕਦਾ ਜਦ ਪੰਜਾਬ ਦੀ ਹੱਦ ਆ ਉਰੇ?
ਇਹ ਸਭ ਰਲੀ ਮਿਲੀ ਸਰਕਾਰ ਆ।
ਡਰੋਨ ਕਿੱਦਾਂ ਆ ਸਕਦਾ ਵੀਰੇ?
ਇਹ ਸਰਕਾਰ ਨੂੰ ਚਾਹੀਦਾ ਮਾੜਾ ਮੋਟਾ ਵੀਰ,
ਇਹ ਸਰਕਾਰ ਵੀ ਵੀਰੇ ਮਿਲੀ ਮਿਲੀ ਭੁਗਤ ਆ ਵਿੱਚੇ, ਭਗਵੰਤ ਮਾਨ ਸਰਕਾਰ ਦੀ ਮਿਲੀ ਭੁਗਤ ਹੈ ਵੀਰੇ ਸਾਰੀ। ਨੇ ਵੀਰੇ ਨੈਟਵਰਕ ਬੰਦ ਨੇ, ਸਾਰਾ ਕੁਝ।
ਪਤਾ ਨਹੀਂ ਕਦ ਕਿਹੜੇ ਵਕਤ ਗੋਲੀ ਵੀ ਚਲਾ ਸਕਦੇ ਨੇ, ਇੱਥੇ ਵੀ ਚਲਾ ਸਕਦੇ ਨੇ, ਗੋਲੀ ਦਾ ਮਾਹੌਲ ਬਣ ਸਕਦਾ ਵੀਰੇ ਇੱਥੇ ਵੀ।
ਇੱਥੇ ਵੀ ਗੋਲੀ ਚੱਲ ਸਕਦੀ ਹੈ ਵੀਰੇ, ਕੁਝ ਨਹੀਂ ਹੋ ਸਕਦਾ ਵੀਰੇ।
ਸ਼ੰਭੂ ਬਾਰਡਰ ਦੇ ਉੱਤੇ ਅਸੀਂ ਇਸ ਟਾਈਮ ਬੈਠੇ ਹਾਂ ਤੇ ਅੱਗੇ ਜਾਣ ਦਾ ਐਲਾਨ ਹੋ ਚੁੱਕਿਆ ਤੇ ਸਾਰੇ ਆਗੂਆਂ ਵੱਲੋਂ ਇਹ ਕਿਹਾ ਗਿਆ ਕਿ ਅੱਗੇ ਆਪਾਂ ਸ਼ਾਂਤਮਈ ਢੰਗ ਨਾਲ ਜਾਣਾ, ਤੇ ਅੱਗੇ ਤੋਂ ਨੌਜਵਾਨ ਵਾਪਸ ਆਏ ਨੇ ਤੇ ਉਹਨਾਂ ਦੀ ਜ਼ਬਾਨੀ ਪੁੱਛਦੇ ਹਾਂ ਕਿ ਉੱਥੇ ਕੀ ਕੀ ਹੋਇਆ ਵੀਰੇ।
ਵੀਰੇ, ਅੱਗੇ ਜਾ ਕੇ ਅਸੀਂ ਜਦ ਖੜਦੇ ਆ, ਸਾਡੇ ਉੱਪਰ ਅੱਥਰੂ ਗੈਸ ਦੇ ਗੋਲੇ ਛੱਡਦੇ ਨੇ, ਪਲਾਸਟਿਕ ਵਾਲੀਆਂ ਗੋਲੀਆਂ ਛੱਡਦੇ ਨੇ। ਆਹ ਵੱਜੀ ਆ ਮੇਰੇ ਗੋਲੀਆਂ। ਉਹ ਅੱਗੇ ਸਾਨੂੰ ਵਧਣੇ ਨਹੀਂ ਦਿੰਦੇ, ਨਾਲ ਦੀ ਨਾਲ ਉਹ ਛੱਡੀ ਜਾਂਦੇ ਨੇ।
ਅੱਗੇ ਵੱਧ ਵੀ ਨਹੀਂ ਰਹੇ ਵੀਰੇ, ਅਸੀਂ ਉੱਥੇ ਖੜੇ ਆ, ਪੀਸਫੁਲੀ ਖੜੇ ਆ, ਠੀਕ ਆ।
ਵੱਧ ਵੀ ਨਹੀਂ ਰਹੇ ਅੱਗੇ, ਖੜ੍ਹੇ ਖੜ੍ਹਦੇ ਹਾਂ ਅਸੀਂ।
ਉਹ ਖੜੇ ਬੰਦਿਆਂ ਤੇ ਸਵੇਰੇ ਉਹਨਾਂ ਨੇ ਗੋਲੇ ਸਿੱਟੇ ਅੱਥਰੂ ਗੈਸ ਦੇ, ਦੂਜੇ ਬੰਬ ਸਿੱਟੇ, ਕਈ ਬੰਦੇ ਫੱਟੜ ਹੋਏ ਸਾਡੇ। ਇੱਕ ਦੀ ਗੱਲ੍ਹ ਪੱਟ ਗਈ ਵੀਰੇ ਇੱਥੋਂ, ਕਿਸੇ ਦੇ ਲੱਤ 'ਚ ਵੱਜੀ ਆ ਬਾਈ ਦੇ ਇੱਥੇ ਗੁੱਟ ਤੇ ਵੱਜੀ ਵੀਰੇ। ਅੱਥਰੂ ਗੈਸ ਦੇ ਗੋਲੇ ਸਿੱਟਦੇ ਨੇ ਵੀਰੇ, ਸਾਹ ਵੀ ਨਹੀਂ ਆਉਂਦਾ ਉਹਦੇ 'ਚ। ਆਹ ਦੇਖ ਲਓ, ਅਸੀਂ ਕੋਲਗੇਟ ਲਾ ਰਹੇ ਹਾਂ, ਇਹਦੇ ਕਰਕੇ ਵੀਰੇ ਸਕਿੰਨ ਨੂੰ ਜਲਨ ਹੁੰਦੀ ਜਿਹੜੀ, ਉਹ ਤੋਂ ਬਚਾ ਰਹਿੰਦਾ ਵੀਰੇ ਇਹਦਾ। ਤੇ ਵੀਰੇ ਨੂਨ ਲਾ ਲਾ ਕੇ ਅਸੀਂ ਸਾਹ ਲੈਂਦੇ ਹਾਂ। ਇਹਨਾਂ ਦਾ ਵੀਰੇ ਸਰਕਾਰ ਆ ਜਿਹੜੀ ਜਮਾਂ ਗਿਰ ਚੁੱਕੀ ਆ, ਹਰਿਆਣਾ ਸਰਕਾਰ, ਇਹ ਖੱਟੜ ਸਰਕਾਰ। ਜੇ ਬਾਈ ਅੱਜ ਦੀਪ ਸਿੱਧੂ ਜਿੰਦਾ ਹੁੰਦਾ ਵੀਰੇ, ਤਾਂ ਇਹਨਾਂ ਦੇ ਬੈਰੀਕੇਡ ਪੱਟ ਕੇ ਅੱਜ ਅੱਗੇ ਹੁੰਦੇ ਵੀਰੇ।
ਆਗੂ ਤਾਂ ਸਾਡੇ ਨਾਲ ਹੀ ਨੇ, ਉਹਨਾਂ ਨੇ ਤਾਂ ਕਿਹਾ ਵੀ ਹਾਂ ਚਲੋ ਅੱਗੇ ਵੱਧਦੇ ਹਾਂ।
ਆਗੂ ਸਾਡੇ ਨਾਲ ਹੀ ਨੇ, ਮੂਹਰੇ ਹੋ ਕੇ ਤੁਰਦੇ ਨੇ।
ਜਦ ਅਸੀਂ ਉਹ ਅੱਥਰੂ ਗੈਸ ਦੇ ਗੋਲੇ ਸੁੱਟਦੇ ਨੇ, ਉਹਨਾਂ ਮੂਹਰੇ ਸਾਡਾ ਕੁਛ ਨਹੀਂ ਚੱਲਦਾ ਇਸ ਟਾਈਮ। ਕੋਈ ਇਹੋ ਜਿਹਾ ਪਲਾਸਟਿਕ ਵਾਲੀਆਂ ਗੋਲੀਆਂ ਵੀ ਚਲਾਉਂਦੇ ਨੇ। ਜੇ ਉਹ ਅੱਥਰੂ ਗੈਸ ਦੇ ਗੋਲੇ ਨਾ ਸਿੱਟਣ, ਦੂਏ ਲੋਟ ਲੜਨ ਹੱਥਾਂ ਨਾਲ, ਅਸੀਂ ਤਿਆਰ ਆ ਉਹਨਾਂ ਨਾਲ ਜੰਗ ਲੜਨ ਨੂੰ, ਜਦ ਜਿਵੇਂ ਮਰਜ਼ੀ ਲੜਨ, ਡਾਂਗਾਂ ਨਾਲ, ਹੱਥਾਂ ਨਾਲ। ਆਹ ਅੱਥਰੂ ਗੈਸ ਦੇ ਗੋਲੇ ਸੁੱਟਦੇ ਨੇ, ਜਦ ਸਾਨੂੰ ਤਕਲੀਫ ਹੁੰਦੀ ਆ, ਸਾਹ ਆਉਣ ਤੋਂ ਹਟਦਾ, ਇਹ ਬਹੁਤ ਚੱਕਰ ਪੈਂਦਾ।
ਕਈ ਕਈ ਵਿਚਾਰੇ ਬਜ਼ੁਰਗ ਨੇ ਜਿਹੜੇ ਉਹ ਡਿੱਗਦੇ ਨੇ ਉੱਥੇ ਵੀਰੇ, ਜਦੋਂ ਭੱਜਦੇ ਆ ਦੌੜ 'ਚ, ਉਹਨਾਂ ਨੂੰ ਬਹੁਤ ਬਹੁਤ ਹੀ ਜ਼ਿਆਦਾ ਔਖਾ ਹੁੰਦਾ। ਪੁਲਿਸ ਨੂੰ ਥੋੜ੍ਹੀ ਜਿਹੀ ਸ਼ਰਮ ਚਾਹੀਦੀ ਆ ਮਾੜੀ ਮੋਟੀ ਵੀਰੇ।
ਉਹਨਾਂ ਨੂੰ ਸਾਹ ਆਉਣਾ ਵੀ ਬਹੁਤ ਔਖਾ ਲੱਗਦਾ।
ਹੁਣ ਤਾਂ ਕਹਿੰਦੇ ਲੋਕਤੰਤਰ ਆ ਵੀਰੇ, ਕਿੱਥੇ ਆ ਲੋਕਤੰਤਰ? ਦਿਖ ਤਾਂ ਰਿਹਾ ਨਹੀਂ ਕਿਤੇ ਲੋਕਤੰਤਰ।
ਡੈਮੋਕ੍ਰੇਸੀ ਦਾ ਜ਼ਮਾਨਾ ਹਰੇਕ ਦਾ।
ਡੈਮੋਕ੍ਰੇਸੀ ਕਿੱਥੇ ਆ ਵੀਰੇ? ਡੈਮੋਕ੍ਰੇਸੀ ਅੱਜ ਕੱਲ੍ਹ ਕਹਿੰਦੇ ਆ ਲੋਕਤੰਤਰ।
ਹਾਂ, ਡੈਮੋਕ੍ਰੇਸੀ ਦਾ ਜ਼ਮਾਨਾ, ਹਰੇਕ ਆਪਣੀ ਗੱਲ ਰੱਖ ਸਕਦਾ। ਇਹ ਇਹਨਾਂ ਨੇ ਦੇਖ ਲਓ ਹੁਣ ਤੁਹਾਡੇ ਸਾਹਮਣੇ, ਡੈਮੋਕ੍ਰੇਸੀ ਵਾਲਾ ਤਾਂ ਕੋਈ ਸੀਨ ਹੀ ਨਹੀਂ ਕਰਿਆ ਹੈਗਾ।
ਇਹ ਤਾਂ ਸਿੱਧੇ ਟਾਰਗੇਟ ਕਰ ਰਹੇ ਨੇ ਸਾਨੂੰ ਬਿਨਾਂ ਗੱਲ ਤੋਂ ਹੀ, ਖੜੇ ਬੰਦਿਆਂ ਨੂੰ ਵੀ।
ਵੀਰੇ ਇੱਦਾਂ ਬਣਾਇਆ ਪਿਆ ਜਿੱਦਾਂ ਉਰੇ ਨਾ ਪਾਕਿਸਤਾਨ ਦਾ ਬਾਰਡਰ ਲੱਗਿਆ ਵਾ ਹੁੰਦਾ, ਜਿਵੇਂ ਪਾਕਿਸਤਾਨ ਇੰਨਾ ਤਾਂ ਪਾਕਿਸਤਾਨ ਦੀ ਉੱਥੇ ਸਿਕਿਉਰਿਟੀ ਨਹੀਂ ਹੋਊਗੀ ਵੀਰੇ ਜਿੰਨੀ ਇਹਨਾਂ ਨੇ ਇੱਥੇ ਲਾਈ ਹੋਈ ਆ।
ਅੰਨੀ ਉਹਦੇ ਉੱਪਰ ਨਹੀਂ ਹੈਗੀ ਵੀਰੇ।
ਜਮਾ ਵੀਰੇ ਜੰਗ ਦਾ ਮੈਦਾਨ ਬਣਾਇਆ ਪਿਆ ਇਹਨਾਂ ਨੇ। ਸਾਡੇ ਬੰਦੇ ਸਾਰੇ ਪੀਸਫੁਲੀ ਨੇ, ਪੀਸਫੁਲੀ ਪ੍ਰੋਟੈਸਟ ਕਰ ਰਹੇ ਨੇ ਵੀਰੇ, ਪਰ ਇਹਨਾਂ ਨੇ ਜੰਗ ਦਾ ਮੈਦਾਨ ਬਣਾਇਆ ਹੋਇਆ ਵੀਰੇ।
ਹੋਰ ਵੀਰੇ, ਜਿਹੜਾ ਆਪਣਾ ਡਰੋਨ ਹੈ, ਪਹਿਲਾਂ ਇਹਨਾਂ ਨੇ ਹਮਲੇ ਕਰਨੇ ਡਰੋਨ ਨਾਲ ਬੰਦ ਕਰਤੇ ਸੀ, ਹੁਣ ਫੇਰ ਹਮਲੇ ਡਰੋਨ ਨਾਲ ਹੋ ਰਹੇ ਨੇ ਤੇ ਆਪਣੇ ਹੱਦ ਦੇ ਵਿੱਚ ਹੋ ਰਹੇ ਨੇ ਪੰਜਾਬ ਦੀ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਵੀਰੇ ਜਿਹੜਾ ਡਰਾਉਣ ਆ ਨਾ, ਡਰਾਉਣ
ਵੀਰੇ ਭਗਵੰਤ ਮਾਨ ਨੂੰ ਥੋੜ੍ਹੀ ਜਿਹੀ, ਭਗਵੰਤ ਮਾਨ ਦੀ ਸਰਕਾਰ ਆ ਹਨਾ, ਪੰਜਾਬ ਦੀ ਹੱਦ ਵਿੱਚ ਆ ਕੇ ਡਰੋਨ ਹਮਲੇ ਕਰਨੇ ਨੇ, ਤੇ ਭਗਵੰਤ ਮਾਨ ਦੀ ਸਰਕਾਰ ਵੀ ਇੰਨੀ ਗਿਰ ਚੁੱਕੀ ਆ ਹਨਾ ਵੀ ਪਿੱਛੇ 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 ਉਹਨਾਂ ਨੇ ਬੈਰੀਕੇਡ ਲਾਏ ਹੋਏ ਨੇ, ਇੱਥੇ ਪਾਣੀ ਵੀ ਨਹੀਂ ਆਉਣ ਦੇ ਰਹੇ ਵੀਰੇ।
ਰੋਕਣ ਵੀ ਲੱਗੇ ਵੀਰੇ, ਪਿੱਛੇ ਪਹਿਲਾਂ ਪਾਣੀ ਨਹੀਂ ਆਉਣ ਦਿੱਤਾ, ਲੰਗਰ ਵੀ ਰੋਕਿਆ ਗਿਆ ਪੰਜਾਬ ਪੁਲਿਸ ਵੱਲੋਂ।
ਭਗਵੰਤ ਮਾਨ ਦੀ ਸਰਕਾਰ ਵੀ ਇੰਨੀ ਗਿਰ ਚੁੱਕੀ ਆ, ਇੱਥੇ ਵੀਰੇ ਡਰੋਨ ਆ ਕਿਵੇਂ ਸਕਦਾ ਜਦ ਪੰਜਾਬ ਦੀ ਹੱਦ ਆ ਉਰੇ, ਡਰੋਨ ਕਿੱਦਾਂ ਆ ਸਕਦਾ ਵੀਰੇ?
ਇਹ ਸਭ ਰਲੀ ਮਿਲੀ ਸਰਕਾਰ ਆ।
ਇਹ ਸਰਕਾਰ ਨੂੰ ਚਾਹੀਦਾ ਮਾੜਾ ਮੋਟਾ ਵੀਰ।
ਇਹ ਸਰਕਾਰ ਵੀ ਵੀਰੇ ਮਿਲੀ ਭੁਗਤ ਆ ਵਿੱਚੇ, ਭਗਵੰਤ ਮਾਨ ਸਰਕਾਰ ਦੀ ਮਿਲੀ ਭੁਗਤ ਹੈ ਵੀਰੇ ਸਾਰੀ।
ਉਹ ਡਰਾਉਣ ਤੋਂ ਆਇਆ ਥੋੜ੍ਹਾ ਜਿਹਾ ਡਰ ਕੇ ਇੱਕ ਲੱਖ ਸਾਰੇ ਪਿੱਛੇ ਨੂੰ ਭੱਜ ਲੈਣ ਦੇ, ਉਹਦੇ ਕੋਲੋਂ ਧਿਆਨ ਰੱਖੋ ਮਾੜਾ ਜਿਹਾ ਵੀ ਬੰਬ ਕਿੱਥੇ ਗੇਰਦਾ ਉਹ, ਉੱਥੋਂ ਥੋੜ੍ਹਾ ਜਿਹਾ ਪਿੱਛੇ ਹਟ ਜਾਓ, ਇੱਕ ਲੱਖ ਦੇ ਪਿੱਛੇ ਨੂੰ ਨਾ ਭੱਜੋ। ਇੰਨੀ ਕੁ ਬੇਨਤੀ ਹੈ ਨੌਜਵਾਨਾਂ ਨੂੰ, ਵੀਰਾਂ ਨੂੰ, ਵੀ ਜਦ ਆਪਾਂ ਪਿੱਛੇ ਨੂੰ ਭੱਜਦੇ ਹਾਂ ਫਿਰ ਕੋਈ ਗਿਰ ਜਾਂਦਾ, ਕੋਈ ਉਹਦੇ ਸੱਟ ਫੇਟ ਲੱਗਦੀ ਆ, ਉਹ ਸਹੀ ਨਹੀਂ ਹੁੰਦਾ। ਡਰੋਨ ਨੂੰ ਦੇਖੋ ਕਿੱਥੇ ਸਿੱਟਦਾ ਬੰਬ, ਉਹ ਤੋਂ ਥੋੜ੍ਹਾ ਪਿੱਛੇ ਹਟੋ।
ਤੇ ਵੀਰੇ ਖਬਰ ਆ ਰਹੀ ਹੈ ਵੀਰੇ ਕਿ ਖਨੌਰੀ ਬਾਰਡਰ ਤੇ ਪੁਲਿਸ ਵਾਲਿਆਂ ਵੱਲੋਂ ਗੋਲੀ ਚਲਾਈ ਗਈ ਆ ਤੇ ਉੱਥੇ ਇੱਕ ਨੌਜਵਾਨ ਮਰ ਗਿਆ ਵੀਰੇ, ਇੱਦਾਂ ਖਬਰ ਆ ਰਹੀ ਹੈ ਵੀਰੇ ਸੁਣਨ ਨੂੰ।
ਇੱਕ ਮੁੰਡੇ ਦੀ
ਬਾਕੀ ਕੀ ਹੋਇਆ ਉੱਥੇ ਪਤਾ ਨਹੀਂ ਕੁਝ, ਫੋਨ ਬੰਦ ਨੇ ਵੀਰੇ, ਨੈਟਵਰਕ ਬੰਦ ਨੇ, ਸਾਰਾ ਕੁਝ।
ਇੱਥੇ ਵੀ ਕੋਈ ਪਤਾ ਨਹੀਂ ਕਦ ਕਿਹੜੇ ਵਕਤ ਗੋਲੀ ਵੀ ਚਲਾ ਸਕਦੇ ਨੇ, ਇੱਥੇ ਵੀ ਚਲਾ ਸਕਦੇ ਨੇ, ਗੋਲੀ ਦਾ ਮਾਹੌਲ ਬਣ ਸਕਦਾ ਵੀਰੇ ਇੱਥੇ ਵੀ, ਜਿਹੜੇ
ਇੱਥੇ ਵੀ ਗੋਲੀ ਚੱਲ ਸਕਦੀ ਹੈ ਵੀਰੇ, ਕੁਝ ਨਹੀਂ ਹੋ ਸਕਦਾ ਵੀਰੇ।
ਤੇ ਹੁਣ ਆਪਣੇ ਜਿਹੜੇ ਨੌਜਵਾਨ, ਮਤਲਬ ਕਿ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਤੁਹਾਡਾ ਕੀ ਸੁਨੇਹਾ?
ਹਾਲਾਤ ਨੇ ਇੱਥੇ।
ਤੁਸੀਂ ਅੱਗੇ ਹਾਲਾਤ ਦੇਖ ਕੇ ਆਏ ਹੋ, ਕਿਵੇਂ ਸੂਝ-ਬੂਝ ਨਾਲ ਕੰਮ ਲੈਣ, ਤੁਸੀਂ ਦੱਸੋ।
ਹਾਂਜੀ ਵੀਰੇ, ਅੱਗੇ ਜਥੇਬੰਦੀਆਂ ਨੇ ਜਿਹੜੀਆਂ, ਅੱਗੇ ਕਿਸਾਨ ਆਗੂ ਨੇ, ਉਹਨਾਂ ਨੂੰ ਕੋਈ ਵਿਉਂਤਬੰਦੀ ਬਣਾਉਣੀ ਚਾਹੀਦੀ ਆ। ਜਿੱਦਾਂ ਜੇਸੀਬੀਆਂ ਮੰਗਾਈਆਂ ਨੇ ਉਰੇ, ਉਹਨਾਂ ਨੂੰ ਮੂਹਰੇ ਲਾਉਣ ਵੀਰੇ। ਨੌਜਵਾਨੀ ਤਾਂ ਪਿੱਛੇ ਵੀਰੇ ਜੋਸ਼ ਇੰਨਾ ਹੈ ਕਿ ਪਿੱਛੇ ਨਾਲ ਜ਼ਰੂਰ ਲੱਗਣਗੇ, ਮੋਢੇ ਨਾਲ ਮੋਢਾ ਜੋੜ ਕੇ ਵੀਰੇ ਖੜਦੇ ਨੇ, ਨੌਜਵਾਨਾਂ 'ਚ ਇੰਨਾ ਜੋਸ਼ ਆ।
ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਵੀਰੇ।
ਪਰ ਜੇ ਇੱਕ ਮੂਹਰੇ ਨੌਜਵਾਨਾਂ ਲਈ ਵੀਰੇ ਲੀਡਰ ਹੁੰਦਾ ਕੋਈ ਦੀਪ ਸਿੱਧੂ ਵਰਗਾ, ਪਰ ਅੱਜ ਬੈਰੀਕੇਡ ਵੀਰੇ ਪੱਟੇ ਵੇ ਹੁੰਦੇ ਬੈਰੀਕੇਡ।
ਕੋਈ ਵਧੀਆ ਗਾਈਡ ਕਰਨੇ ਵਾਲਾ ਹੁੰਦਾ ਨੌਜਵਾਨਾਂ ਨੂੰ, ਹੁਣ ਬੈਰੀਕੇਡ ਪੱਟੇ ਵੇ ਹੁੰਦੇ ਵੀਰੇ। ਵਧੀਆ ਗਾਈਡ ਨਹੀਂ ਕੋਈ ਕਰ ਰਿਹਾ ਹੈਗਾ ਇੱਥੇ, ਕੋਈ ਆਪਣੀ ਸੁਣਾ ਰਿਹਾ, ਕੋਈ ਉਹ ਸੁਣਾ ਰਿਹਾ ਵੀਰੇ।
ਨੌਜਵਾਨਾਂ ਨੂੰ ਵੀਰੇ ਜੋਸ਼ ਭਰਨ ਲਈ ਕੋਈ ਲੀਡਰ ਚਾਹੀਦਾ, ਤਕੜਾ ਲੀਡਰ ਦੀਪ ਸਿੱਧੂ ਵਰਗਾ ਵੀਰੇ।
ਮਤਲਬ ਕਿ ਜਿਵੇਂ ਆਪਾਂ ਕਹਿ ਲਈਏ ਵੀ ਉਹਨਾਂ ਨੇ ਪੋਕਲੈਨ ਦਾ ਜਿਹੜਾ ਜੇਸੀਬੀਆਂ ਦਾ ਪੱਕਾ ਹੱਲ ਕਰ ਲਿਆ, ਪਰ ਜਿਹੜੀ ਸਾਹ ਲੈਣ 'ਚ ਦਿੱਕਤ ਆਊਗੀ ਉੱਥੇ ਮਸ਼ੀਨ ਵਾਲਿਆਂ ਨੂੰ, ਚਲਾਉਣੇ ਵਾਲਿਆਂ ਨੂੰ ਦਿੱਕਤ ਤਾਂ ਫਿਰ ਵੀ ਆਊਗੀ ਉਹ ਵੀਰੇ।
ਹਾਂਜੀ ਵੀਰੇ, ਦਿੱਕਤ ਦਾ ਸਾਹਮਣਾ ਕਰਨਾ ਪੈਣਾ ਵੀਰੇ ਨੌਜਵਾਨਾਂ ਨੂੰ।
ਦਿੱਕਤ ਦਾ ਵੀਰੇ ਸਾਹਮਣਾ ਕਰਨਾ ਪੈਣਾ, ਪਰ ਉਹਦੇ ਆਲੇ ਦੁਆਲੇ ਕਹਿੰਦੇ ਨੇ ਉਹ ਲਾਈ ਬੈਠੀ ਨਾ ਵੀ ਉਹਦੇ ਵਿੱਚ ਤਾਂ ਬਹੁਤ ਘੱਟ ਚਾਂਸ ਨੇ ਉਹ ਕਰਨ ਦੇ
ਉਹ ਦੇਖੋ ਹੁਣ ਉਹਦੀ
ਨਹੀਂ, ਟੀਨ ਤਾਂ ਵੀਰੇ ਮੈਂ ਮੰਨ ਲਿਆ, ਧੂੰਆਂ ਤਾਂ ਅੰਦਰ ਸਾਹ ਤਾਂ ਰੋਕੂਗਾ ਹੀ ਨਾ, ਉਹਦਾ
ਧੂੰਆਂ ਦਾ।
ਸਾਹ ਰੋਕੂਗਾ ਵੀਰੇ, ਇਹ ਜ਼ਰੂਰ ਰੋਕੂਗਾ, ਉਹਦਾ ਹੱਲ ਵੀ ਕਰ ਰਹੇ ਨੇ ਵੀਰੇ, ਜਥੇਬੰਦੀਆਂ ਦੇ ਆਗੂ ਲੱਗੇ ਹੋਏ ਨੇ ਮੂਹਰੇ, ਉਹਦਾ ਹੱਲ ਵੀ ਕੋਈ ਨਾ ਕੋਈ ਕਰਨਗੇ ਜੀ।
ਕੋਈ ਹੱਲ? ਜਿਹੜਾ ਆਪਣੇ ਪਹਿਲਾਂ ਜਿਵੇਂ ਦੀਪ ਸਿੱਧੂ ਸੀ, ਤੁਸੀਂ ਕਹਿ ਰਹੇ ਹੋ ਜੇ ਦੀਪ ਸਿੱਧੂ ਹੁੰਦਾ ਤਾਂ ਆਪਾਂ ਹੁਣ ਨੂੰ ਬਾਹਰ ਹੁੰਦੇ, ਤੇ ਕਿਤੇ ਨਾ ਕਿਤੇ ਦੀਪ ਸਿੱਧੂ ਦੀ ਘਾਟ ਰੜਕ ਰਹੀ ਹੈ।
ਹਾਂਜੀ ਹਾਂਜੀ ਵੀਰੇ, ਦੀਪ ਸਿੱਧੂ ਦੀ ਵੀਰੇ ਘਾਟ, ਦੀਪ ਸਿੱਧੂ ਦੀ ਘਾਟ ਵੀਰੇ ਜ਼ਰੂਰ ਆ, ਬਹੁਤ ਘਾਟ ਆ ਦੀਪ
ਹੂੰ
ਉਹ ਨੌਜਵਾਨਾਂ ਨੂੰ ਵਧੀਆ ਗਾਈਡ ਕਰਦਾ ਤਾ ਵੀਰੇ, ਉਹ ਗਾਈਡ ਕਰਕੇ ਨੌਜਵਾਨਾਂ ਨੂੰ ਲੈ ਕੇ ਜਾਂਦਾ ਤਾ, ਸਮਝਾ ਕੇ ਵੀ ਇੱਕਣਾ ਨਹੀਂ ਇੱਕਣਾ ਲੜਨਾ।
ਸਿੱਧੂ ਦੀ।
ਉਹਨੂੰ ਪਤਾ ਤਾ, ਨੌਲੇਜ ਬਹੁਤ ਸੀ ਉਹਨੂੰ ਵੀਰੇ ਇਹ ਗੱਲਾਂ ਦੀ।
ਹੂੰ
ਪਰ ਉਹ ਵੀ ਸਰਕਾਰ ਨੇ ਵਿੱਚ ਮਿਲੀ ਭੁਗਤ ਕਰਕੇ ਵੀਰੇ ਉਹਦਾ ਪਤਾ ਨਹੀਂ ਕੀ ਕਰਾਤਾ, ਉਹਦਾ ਵੀ ਇਨਸਾਫ ਹਾਲੇ ਤੱਕ ਨਹੀਂ ਮਿਲਿਆ, ਕੁਝ ਨਹੀਂ ਪਤਾ ਲੱਗਿਆ।
ਦੀਪ ਸਿੱਧੂ ਨੂੰ।
ਇਹ ਜਿਹੜੇ ਨੌਜਵਾਨ ਨੇ, ਇਹ ਅੱਗੇ ਦੇਖ ਕੇ ਆਏ ਨੇ ਹਾਲਾਤ ਕੀ ਨੇ, ਬਹੁਤ ਜ਼ਿਆਦਾ ਨਾਜ਼ੁਕ ਬਣੇ ਹੋਏ ਨੇ ਹਾਲਾਤ, ਕਿਉਂਕਿ ਅੱਥਰੂ ਗੈਸ ਦੇ ਗੋਲੇ ਉਹ ਹਰਿਆਣਾ ਸਰਕਾਰ ਸਿੱਟ ਰਹੀ ਹੈ। ਜਿਵੇਂ ਨੌਜਵਾਨਾਂ ਨੇ ਦੱਸਿਆ ਕਿ ਉੱਧਰੋਂ ਇੱਕ ਜੰਗ ਦਾ ਰੂਪ ਇਹ ਧਾਰਨ ਕੀਤਾ ਹੋਇਆ, ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ, ਐਵੇਂ ਕਹਿ ਰਹੇ ਨੇ ਇਹ ਜਿਹੜੇ ਸਾਡੇ ਨੌਜਵਾਨ ਨੇ, ਐਵੇਂ ਕਹਿ ਰਹੇ ਨੇ ਕਿ ਸਾਡੇ 'ਤੇ ਪੂਰਾ ਤਸ਼ੱਦਦ ਕੀਤਾ ਜਾਂਦਾ ਹੈ। ਜਿਹੜੇ ਵੀ ਨੌਜਵਾਨ ਅੱਗੇ ਜਾਣਗੇ, ਸੋਚ ਸਮਝ ਕੇ ਪੂਰੇ ਹੋਸ਼ ਨਾਲ ਕੰਮ ਲੈ ਕੇ ਸ਼ਾਂਤੀਪੂਰਵਕ ਅੱਗੇ ਜਾਣ ਅਤੇ ਲੀਡਰਾਂ ਦੇ ਆਪਣੇ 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 ਲੀਡਰਾਂ ਦੀ ਸਮਝ ਨਾਲ ਅੱਗੇ ਜਾਣ, ਉਹਨਾਂ ਦੇ ਗੱਲਬਾਤ ਨੂੰ ਸਮਝਣ, ਉਹਨਾਂ ਦੀ ਗੱਲਬਾਤ ਨੂੰ ਸੁਣਨ।